ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁੱਲਾਂਪੁਰ ਗਰੀਬਦਾਸ ਦੇ ਇਕੋ ਸਿਟੀ ਵਨ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਪੁਲਿਸ। ਮੋਹਾਲੀ ਦੇ ਨਿਊ ਚੰਡੀਗੜ੍ਹ ਇਲਾਕੇ ਦੇ ਇਕੋ ਸਿਟੀ ਵਨ ਦੇ ਵਿੱਚ ਜੋ ਕੁਝ ਸਮੇਂ ਪਹਿਲਾਂ ਤੁਹਾਨੂੰ ਖਬਰ ਦਿਖਾਈ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋਈ ਸੀ, ਤਾਂ ਜਦੋਂ ਲਾਸ਼ ਪੁਲਿਸ ਨੇ ਕਬਜ਼ੇ ਵਿੱਚ ਲਈ ਤਾਂ ਉਸ ਤੋਂ ਬਾਅਦ ਕੁਝ ਪ੍ਰਵਾਸੀ ਮਜ਼ਦੂਰ ਭੜਕ ਉੱਠੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਲਾਸ਼ ਨੂੰ ਬਿਹਾਰ ਲੈ ਕੇ ਜਾਣਾ ਹੈ, ਪਰ ਪੁਲਿਸ ਮੁਲਾਜ਼ਮ ਵੱਲੋਂ ਦੱਸਿਆ ਗਿਆ ਕਿ ਅਸੀਂ ਕਾਨੂੰਨੀ ਤਰੀਕੇ ਦੇ ਨਾਲ ਲਾਸ਼ ਨੂੰ ਤੁਹਾਡੇ ਹਵਾਲੇ ਕਰਾਂਗੇ, ਕਿਉਂਕਿ ਪੋਸਟਮਾਰਟਮ ਕਰਾਉਣਾ ਹੁੰਦਾ, ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੁੰਦੀ ਹੈ, ਉਸ ਤੋਂ ਬਾਅਦ ਜਾ ਕੇ ਹੀ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਜਾਂਦੀ ਹੈ। ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ ਪ੍ਰਵਾਸੀ ਮਜ਼ਦੂਰ ਕੁਝ ਰੋਡ ਦੇ ਉੱਪਰ ਆ ਗਏ ਸੀ, ਜਿਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਮੁੱਲਾਂਪੁਰ ਪੁਲਿਸ ਨੇ ਮੁਲਾਜ਼ਮਾਂ ਨੇ ਸ਼ਾਂਤ ਕਰਵਾਇਆ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਸਮਝਾਇਆ ਕਿ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ, ਕਾਨੂੰਨੀ ਪ੍ਰਕਿਰਿਆ ਦੇ ਨਾਲ ਹੀ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਜਾਂਦੀ ਹੈ। ਪਰ ਕਾਫੀ ਪ੍ਰਵਾਸੀ ਮਜ਼ਦੂਰ ਅ, ਇਸ ਜਗ੍ਹਾ ਉੱਤੇ ਹੰਗਾਮਾ ਕਰਨਾ ਚਾਹੁੰਦੇ ਸੀ, ਪਰ ਕੁਝ ਪ੍ਰਵਾਸੀ ਮਜ਼ਦੂਰਾਂ ਨੂੰ ਫਿਰ ਪੁਲਿਸ ਨੇ ਸਖਤੀ ਨਾਲ ਵੀ ਸਮਝਾਇਆ ਕਿ ਸਖਤੀ ਤਰੀਕੇ ਇਸ ਕਰਕੇ ਕਰਨੀ ਪੈਂਦੀ ਹੈ ਕਿ ਕਈ ਵਾਰ ਲਾਸ਼ ਨੂੰ ਲੈ ਕੇ ਫਿਰ ਧਰਨੇ ਪ੍ਰਦਰਸ਼ਨ ਹੋ ਜਾਂਦੇ ਨੇ, ਜਿਸ ਤੋਂ ਬਾਅਦ ਫਿਰ ਪੁਲਿਸ ਨੂੰ ਬੜਾ ਮੁਸ਼ਕਲ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਹੁਣ ਪੁਲਿਸ ਨੇ ਉਸ ਲਾਸ਼ ਨੂੰ ਪੋਸਟਮਾਰਟਮ ਲਈ ਖਰੜ ਦੇ ਸਿਵਲ ਹਸਪਤਾਲ ਪਹੁੰਚਾ ਦਿੱਤਾ ਹੈ, ਜਿੱਥੇ ਕਿ ਅਗਲੀ ਕਾਰਵਾਈ ਹੁਣ ਕੀਤੀ ਜਾਵੇਗੀ। ਕਿਸ ਤਰੀਕੇ ਨਾਲ ਮੌਤ ਹੋਈ ਹੈ, ਕਾਰਨ ਕੀ ਬਣੇ ਨੇ, ਕਿਉਂਕਿ ਜਿਸ ਤਰੀਕੇ ਨਾਲ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਗਿਆ ਸੀ ਕਿ ਉੱਪਰੋਂ ਅ, ਲੈਂਟਰ ਦੇ ਉੱਪਰੋਂ ਇੱਕ ਲੋਹੇ ਦੀ ਪਲੇਟ ਡਿੱਗੀ ਹੈ, ਪਰ ਅਸਲ ਕਾਰਨ ਕੀ ਹੈ ਇਹ ਤਾਂ ਡਾਕਟਰਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗਦਾ ਹੈ। ਤਾਂ ਇਸ ਮੌਕੇ ਹੰਗਾਮੇ ਦੀਆਂ ਤਸਵੀਰਾਂ ਤੁਸੀਂ ਨਾਲ ਨਾਲ ਦੇਖ ਲਓ। ਜਿਹੜੀ ਦੱਸ ਦਿੰਦੇ ਆ, ਇੱਕ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਣ ਪਹੁੰਚੀ ਸੀ, ਪ੍ਰਵਾਸੀ ਜਿਹੜੇ ਇਕੱਠੇ ਹੋ ਗਏ ਨੇ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੇ ਇੱਕ ਪ੍ਰਵਾਸੀ ਦੀ ਲੈਂਟਰ ਦੇ ਉੱਪਰੋਂ ਜਿਹੜੀ ਇੱਕ ਪਲੇਟ ਡਿੱਗਣ ਦੇ ਕਾਰਨ ਜਿਹੜੀ ਮੌਤ ਹੋ ਗਈ। ਇਸ ਤੋਂ ਬਾਅਦ ਪੁਲਿਸ ਨੇ ਪੂਰੇ ਅ, ਮਾਮਲੇ ਦੀ ਜਾਂਚ ਕੀਤੀ ਤਾਂ ਉਸ ਮ੍ਰਿਤਕ ਵਿਅਕਤੀ ਦੀ ਲਾਸ਼ ਜਿਹੜੀ ਪੋਸਟਮਾਰਟਮ ਲਈ ਕਬਜ਼ੇ ਵਿੱਚ ਲਈ ਸੀ। ਉਸ ਤੋਂ ਬਾਅਦ ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਿ ਪ੍ਰਵਾਸੀ ਜਿਹੜੇ ਮਜ਼ਦੂਰ ਨੇ ਭੜਕ ਚੁੱਕੇ ਨੇ। ਇਸ ਤੋਂ ਬਾਅਦ ਕਾਫੀ ਮਾਮਲਾ ਜੇ ਆਪਾਂ ਦੇਖੀਏ ਤਾਂ ਗਰਮਾ ਗਿਆ। ਇਹ ਤਸਵੀਰਾਂ ਤੁਹਾਨੂੰ ਜਿਹੜੀ ਦਿਖਾਉਣ ਜਾ ਰਹੇ ਹਾਂ ਇਕੋ ਸਿਟੀ ਵਨ ਦੀਆਂ ਨੇ, ਜਿੱਥੇ ਕਿ ਅ, ਮੁੱਲਾਂਪੁਰ ਗਰੀਬਦਾਸ ਦੇ ਬਿਲਕੁਲ ਅ, ਮੈਕਸ ਨਿਊ ਚੰਡੀਗੜ੍ਹ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮਾਹੌਲ ਜਿਹੜਾ ਇਸ ਜਗ੍ਹਾ ਉੱਤੇ ਗਰਮਾਇਆ ਹੋਇਆ ਹੈ। ਤਾਂ ਇਹ ਪੂਰੀ ਜਾਂਚ ਜਿਹੜੀ ਪੁਲਿਸ ਨੇ ਕੀਤੀ ਸੀ, ਉਸ ਤੋਂ ਬਾਅਦ ਜਿਹੜੀ ਬਾਡੀ ਹੈ ਪੋਸਟਮਾਰਟਮ ਲਈ ਖਰੜ ਦੇ ਵਿੱਚ ਭੇਜੀ ਗਈ ਸੀ। ਤਾਂ ਉਸ ਤੋਂ ਬਾਅਦ ਪ੍ਰਵਾਸੀਆਂ ਵੱਲੋਂ ਕਾਫੀ ਜਗ੍ਹਾ ਉੱਤੇ ਹੰਗਾਮਾ ਕੀਤਾ ਗਿਆ, ਜਿਸ ਤੋਂ ਬਾਅਦ ਜਾ ਕੇ ਮੌਕੇ ਤੇ ਪੁਲਿਸ ਸਥਿਤੀ ਦਾ ਜਾਇਜ਼ਾ ਲੈ ਰਹੀ ਹੈ। ਤਾਂ ਇਸ ਨੂੰ ਲੈ ਕੇ ਮੁੱਲਾਂਪੁਰ ਗਰੀਬਦਾਸ ਦੀ ਪੁਲਿਸ ਪਹੁੰਚੀ ਹੋਈ ਹੈ। ਕਾਫੀ ਜਿਹੜਾ ਰੋਡ ਦੇ ਉੱਤੇ ਜਿਹੜੇ ਇਹ ਪ੍ਰਵਾਸੀ ਪਹੁੰਚ ਚੁੱਕੇ ਨੇ, ਕਿਉਂਕਿ ਇਸ ਬਿਲਡਿੰਗ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਸ ਬਿਲਡਿੰਗ ਤੋਂ ਇੱਕ ਪ੍ਰਵਾਸੀ ਦੀ ਪਲੇਟ ਡਿੱਗਣ ਕਾਰਨ ਜਿਹੜੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅ, ਉਹਦੀ ਪੋਸਟਮਾਰਟਮ ਲਈ ਉਸ ਮ੍ਰਿਤਕ ਵਿਅਕਤੀ ਦੀ ਲਾਸ਼ ਨੂੰ ਪੁਲਿਸ ਨੇ ਕਬਜ਼ੇ ਵਿੱਚ ਲਿਆ, ਜਿਸ ਤੋਂ ਬਾਅਦ ਜਾ ਕੇ ਉਸ ਵਿਅਕਤੀ ਦਾ ਪੋਸਟਮਾਰਟਮ ਹੁਣ ਕਿਤੇ ਖੜ੍ਹ ਦੇ ਵਿੱਚ ਮੋਰਚੇ ਦੇ ਵਿੱਚ ਰਖਾ ਕੇ ਹੋਏਗਾ, ਜਿਸ ਤੋਂ ਬਾਅਦ ਹੁਣ ਪ੍ਰਵਾਸੀ ਜਿਹੜੇ ਭੜਕ ਚੁੱਕੇ ਨੇ, ਜਿਸ ਨੂੰ ਲੈ ਕੇ ਮੌਕੇ ਤੇ ਸਥਿਤੀ ਦਾ ਪੂਰਾ ਕਾਬੂ ਰੱਖਣ ਵਾਸਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ। ਲਗਾਤਾਰ ਉਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਫੀ ਮਾਹੌਲ ਜਿਹੜਾ ਗਰਮਾ ਗਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਕੋ ਸਿਟੀ ਥ੍ਰੀ ਦੇ ਨਾਲ ਇਕੋ ਸਿਟੀ ਵਨ, ਟੂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮਾਹੌਲ ਜਿਹੜਾ ਕਾਫੀ ਰੋਡ ਦੇ ਉੱਪਰ, ਜੇ ਆਪਾਂ ਗੱਲ ਕਰੀਏ ਤਾਂ ਇਹ ਮੁੱਲਾਂਪੁਰ ਗਰੀਬਦਾਸ ਤੋਂ ਜੋ ਅ, ਨਿਊ ਚੰਡੀਗੜ੍ਹ ਰੋਡ ਹੈ, ਉਸ ਰੋਡ ਦੇ ਨਜ਼ਦੀਕ ਹੀ ਇਕੋ ਸਿਟੀ ਰੋਡ ਦੇ ਵਿੱਚ ਜੋ ਅੰਦਰ ਵਾਲੇ ਰੋਡ ਨੇ, ਉਸ ਰੋਡ ਦੇ ਉੱਤੇ ਹੰਗਾਮਾ ਹੋਇਆ ਹੈ। ਕਾਫੀ ਪ੍ਰਵਾਸੀ ਮਜ਼ਦੂਰ ਜਿਹੜੇ ਇਸ ਜਗ੍ਹਾ ਉੱਤੇ ਮ੍ਰਿਤਕ ਦੀ ਲਾਸ਼ ਨੂੰ ਲੈ ਕੇ ਜਿਹੜੇ ਗਰਮਾ ਗਏ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਵੱਲੋਂ ਹੁਣ ਇਹ ਹੰਗਾਮਾ ਕੀਤਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਬਿਨਾਂ ਮਰਜ਼ੀ ਤੋਂ ਇਹ ਲਾਸ਼ ਜਿਹੜੀ ਲਿਆਈ ਜਾ ਰਹੀ ਹੈ, ਕਿ ਅਸੀਂ ਕਿਸ ਤਰੀਕੇ ਦੀ ਕੋਈ ਕਾਰਵਾਈ ਨਹੀਂ ਚਾਹੁੰਦੇ। ਪਰ ਪੁਲਿਸ ਵੱਲੋਂ ਦੱਸਿਆ ਗਿਆ ਕਿ ਜਦੋਂ ਮਾਮਲਾ ਪੁਲਿਸ ਕੋਲ ਪਹੁੰਚ ਗਿਆ ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰੇਗੀ ਕਿ ਆਖਿਰ ਮੌਤ ਹੋਈ ਕਿਵੇਂ ਹੈ, ਕਿਸ ਤਰੀਕੇ ਦੇ ਨਾਲ ਉਸ ਵਿਅਕਤੀ ਦੀ ਮੌਤ ਦੇ ਕਾਰਨ ਬਣੇ ਨੇ, ਕਿਉਂਕਿ ਡਾਕਟਰਾਂ ਵੱਲੋਂ ਰਿਪੋਰਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਫਿਰ ਅ, ਮ੍ਰਿਤਕ ਦੀ ਲਾਸ਼ ਲਵਾ ਵਾਰਸਾਂ ਦੇ ਹਵਾਲੇ ਕੀਤੀ ਜਾਂਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਲਓ ਕਿ ਮੌਕੇ ਤੇ ਹੁਣ ਕੁਝ ਪ੍ਰਵਾਸੀ ਮਜ਼ਦੂਰਾਂ ਨੂੰ ਉਸ ਮ੍ਰਿਤਕ ਵਿਅਕਤੀ ਦੇ ਕੋਲ ਲਿਜਾਇਆ ਜਾ ਰਿਹਾ ਖੜ੍ਹ ਦੇ ਵਿੱਚ। ਤਾਂ ਇਹ ਇਹ ਤਸਵੀਰਾਂ ਤੁਸੀਂ ਦੇਖ ਲਓ ਕਿ ਮੌਕੇ ਤੇ ਕਾਫੀ ਰੋਡ ਦੇ ਉੱਤੇ ਜਾਮ, ਕਾਫੀ ਹੰਗਾਮਾ ਜਿਹੜਾ ਹੋਇਆ। ਤਾਂ ਦੱਸਿਆ ਰਿਹਾ ਕਿ ਮ੍ਰਿਤਕ ਵਿਅਕਤੀ ਦੇ ਪੰਜ ਬੱਚੇ ਨੇ ਤੇ ਪੰਜ ਬੱਚਿਆਂ ਤੋਂ ਬਾਅਦ ਤੁਸੀਂ ਦੇਖੋ ਘਰ ਵਾਲੀ ਦਾ ਰੋ ਰੋ ਕੇ ਬੁਰਾ ਹਾਲ ਸੀ, ਜਿਸ ਤਰੀਕੇ ਨਾਲ ਮਾਹੌਲ ਇਸ ਜਗ੍ਹਾ ਉੱਤੇ ਬਣਿਆ ਹੋਇਆ ਹੈ। ਤਾਂ ਕਾਫੀ ਜਿਹੜਾ ਮਾਮਲਾ ਗਰਮਾਇਆ, ਜਿੱਥੇ ਕਿ ਹੁਣ ਉਸ ਮ੍ਰਿਤਕ ਵਿਅਕਤੀ ਦੀ ਲਾਸ਼ ਨੂੰ ਖੜ੍ਹ ਦੇ ਮੋਰਚੇ ਦੇ ਵਿੱਚ ਲੈ ਕੇ ਗਏ ਨੇ ਪੁਲਿਸ ਵਾਲੇ, ਜਿਸ ਤੋਂ ਬਾਅਦ ਜਾ ਕੇ ਉਸਦਾ ਪੋਸਟਮਾਰਟਮ ਹੋਏਗਾ। ਕਾਰਨ ਕੀ ਬਣਿਆ, ਕਿਸ ਕਾਰਨ ਮੌਤ ਹੋਈ ਹੈ, ਕਿਉਂਕਿ ਅ, ਜਿਸ ਤਰੀਕੇ ਨਾਲ ਬਿਹਾਰ ਦਾ ਰਹਿਣ ਵਾਲਾ ਉਹ ਵਿਅਕਤੀ ਸੀ, ਤਾਂ ਬਿਹਾਰ ਦੇ ਰਹਿਣ ਵਾਲੇ ਉਸ ਵਿਅਕਤੀ ਨੂੰ ਹੁਣ ਕਿਤੇ ਨਾ ਕਿਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਹੀ ਲਾਸ਼ ਜਿਹੜੀ ਅ, ਵਾਰਸਾਂ ਦੇ ਹਵਾਲੇ ਕਰੇਗੀ, ਕਿਉਂਕਿ ਪਹਿਲਾਂ ਵੀ ਇਸ ਤਰੀਕੇ ਦੇ ਕਾਫੀ ਮਾਮਲੇ ਦੇਖੇ ਹੋਣਗੇ ਜਦੋਂ ਲਾਸ਼ ਨੂੰ ਫਿਰ ਅ, ਕਈ ਵਾਰੀ ਪਰਿਵਾਰ ਹੁੰਦੇ ਨੇ ਤਾਂ ਉਹ ਰੋਡਾਂ ਦੇ ਉੱਤੇ ਰੱਖ ਬੈਠਦੇ ਨੇ, ਜਿਸ ਤੋਂ ਬਾਅਦ ਜਾ ਕੇ ਫਿਰ ਕਾਫੀ ਅ, ਬਾਹਰ ਰੋਡ ਜਾਮ ਕਰਦੇ ਨੇ ਪਰਿਵਾਰ। ਤਾਂ ਉਸ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਪੁਲਿਸ ਨੇ ਮੁਸਤੈਦੀ ਵਰਤਾਈ ਹੈ ਕਿ ਉਸ ਲਾਸ਼ ਨੂੰ ਕਬਜ਼ੇ ਵਿੱਚ ਲਿਆ ਹੈ, ਕਿਸ ਤਰੀਕੇ ਦੇ ਨਾਲ ਹੋਰ ਹੰਗਾਮਾ ਨਾ ਹੋਵੇ, ਕਿਸ ਤਰੀਕੇ ਨਾਲ ਜਿਹੜੇ ਅ, ਕੋਈ ਪ੍ਰਵਾਸੀ ਮਜ਼ਦੂਰ ਨੇ ਉਹ ਨਾ ਭੜਕਣ, ਕਿਉਂਕਿ ਇਸ ਬਿਲਡਿੰਗ ਤੋਂ ਦੱਸਿਆ ਰਿਹਾ ਪਰਿਵਾਰ ਵੱਲੋਂ ਕਿ ਇੱਕ ਪਲੇਟ ਡਿੱਗੀ ਹੈ, ਉੱਪਰ ਲੇਬਰ ਕੰਮ ਕਰ ਰਹੀ ਸੀ, ਜਿਸ ਤੋਂ ਬਾਅਦ ਜਾ ਕੇ ਉਸ ਵਿਅਕਤੀ ਦੀ ਮੌਤ ਹੋਈ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਹੁਣ ਪੁਲਿਸ ਸ਼ਾਂਤ ਕਰਨ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਕਾਫੀ ਜਿਹੜਾ ਦੱਸ ਦਿੰਦੇ ਆ ਕਿ ਹੰਗਾਮਾ ਇਸ ਜਗ੍ਹਾ ਉੱਤੇ ਵੇਖਣ ਨੂੰ ਮਿਲਿਆ, ਕਾਫੀ ਮਾਹੌਲ ਗਰਮਾ ਗਿਆ ਸੀ। ਇਸ ਨੂੰ ਲੈ ਕੇ ਗੱਲਬਾਤ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਬਣਿਆ ਸੀ ਪੂਰਾ ਮਾਮਲਾ ਤੇ ਕੀ ਸੀ ਪੂਰੇ ਮਾਮਲੇ ਦੀ ਕਾਰਵਾਈ। ਇਹ ਤੁਸੀਂ ਦੇਖੋ ਕਿ ਹੁਣ ਰੋਡ ਜਿਹੜਾ ਖਾਲੀ ਕਰਵਾਇਆ ਜਾ ਰਿਹਾ, ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਕਾਫੀ ਜਿਹੜਾ ਹੰਗਾਮਾ ਵੱਧ ਚੁੱਕਿਆ ਸੀ।
ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ ਪ੍ਰਵਾਸੀ ਮਜ਼ਦੂਰ ਇਸ ਜਗ੍ਹਾ ਉੱਤੇ ਕੰਮ ਕਰਨ ਵਾਲੇ ਨੇ, ਲੇਬਰ ਹੈ ਜਿਹੜੀ ਅ, ਬਿਲਡਿੰਗਾਂ ਦੇ ਵਿੱਚ ਕੰਮ ਕਰਦੀ ਹੈ। ਤਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਉਸ ਵਿਅਕਤੀ ਦੀ ਮੌਤ ਹੋਈ ਹੈ ਜਾਂ ਜਿਹੜੇ ਪੁਲਿਸ ਸ਼ਾਂਤ ਕਰਨ ਦੇ ਵਿੱਚ ਲੱਗੀ ਹੋਈ ਹੈ, ਕਿਸ ਤਰੀਕੇ ਨਾਲ ਭੜਕਾਊ ਕੰਮ ਨਾ ਕਰੋ, ਕਿਸ ਤਰੀਕੇ ਨਾਲ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਪਰ ਹੁਣ ਤੁਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤਾਂ ਇਹ ਕਾਫੀ ਹੰਗਾਮੇ ਦੀਆਂ ਨੇ, ਜਿੱਥੇ ਕਿ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਇਹ ਜਗ੍ਹਾ ਉੱਤੇ ਇਕੋ ਸਿਟੀ ਵਨ ਦੇ ਵਿੱਚ ਹੰਗਾਮਾ ਹੋਇਆ ਹੈ, ਕਾਫੀ ਜਿਹੜੇ ਪ੍ਰਵਾਸੀ ਜੋ ਰੋਡ ਦੇ ਉੱਤੇ ਆ ਗਏ ਸੀ। ਇਹ ਕੀ ਸੀ ਪੂਰਾ ਮਾਮਲਾ ਜੀ ਇੱਥੇ?
ਇਹ ਜੀ ਸਾਨੂੰ ਜੋ ਪਤਾ ਲੱਗਿਆ, ਇਹ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰ ਰਹੇ ਸਨ ਤੇ ਉਹ ਕਿਤੇ ਕੰਮ ਕਰਦਿਆਂ ਕਰਦਿਆਂ ਕੋਈ ਉੱਪਰੋਂ ਕੋਈ ਚੀਜ਼, ਭਾਰੀ ਚੀਜ਼ ਗਿਰ ਗਈ ਹੈ ਤੇ ਗਿਰਨ ਨਾਲ ਉਹਦੇ ਸਿਰ 'ਚ ਵੱਜ ਗਈ ਹੈ ਤੇ ਸੱਟ ਲੱਗਣ ਕਰਕੇ ਉਹਦੀ ਮਜ਼ਦੂਰ ਦੀ ਮੌਤ ਹੋ ਗਈ ਹੈ।
ਹਾਂਜੀ। ਹੂੰ। ਹੂੰ।
ਬਾਕੀ ਡੈੱਡ ਬੋਡੀ ਜਿਹੜੀ ਹੈ ਉਹ ਅ, ਉੱਥੇ ਭੇਜਤੀ ਹੈ ਖਰੜ ਹਸਪੀਟਲ ਤੇ ਬਾਕੀ ਸਾਰੀ ਰਿਪੋਰਟ ਜਿਹੜੀ ਹੈ ਪੋਸਟਮਾਰਟਮ ਤੋਂ ਬਾਅਦ ਚ ਪਤਾ ਲੱਗੂਗਾ ਵੀ ਇਹ ਕੀ ਕਾ- ਕਿਸ ਕਾਰਨ ਮਤਲਬ।
ਹੂੰ। ਇਹ ਰੋਡ ਦੇ ਉੱਤੇ ਹੰਗਾਮਾ ਕਰਨ ਕਿਉਂ ਆ ਗਏ ਸੀ ਜੀ?
ਇਹ ਲੇਬਰ ਇਕੱਠੀ ਹੋ ਗਈ, ਅਨਪੜ੍ਹ ਹੈਗੇ ਨੇ ਵਿਚਾਰੇ, ਇਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈ। ਕਹਿੰਦੇ ਬੋਡੀ ਪੁਲਿਸ ਕਿਉਂ ਲਿਜਾ ਰਹੀ ਹੈ, ਉਹਦਾ ਪੋਸਟਮਾਰਟਮ ਲਈ ਬੋਡੀ ਲਿਜਾ ਰਹੀ ਪੁਲਿਸ, ਐਂਬੂਲੈਂਸ ਮੰਗਾਈ ਸੀ ਤੇ ਇਹਨਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੋਣ ਕਰਕੇ ਇਹ ਕਹਿੰਦੇ ਵੀ ਅਸੀਂ ਮਤਲਬ ਨਹੀਂ ਪੋਸਟਮਾਰਟਮ ਕਰਾਉਣਾ, ਅਸੀਂ ਘਰ ਲੈ ਕੇ ਜਾਣੀ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਇਹਦੇ ਬਾਰੇ ਬਿਹਾਰ ਪ੍ਰਵਾਸੀ ਨੇ, ਸ਼ਾਇਦ ਬਿਹਾਰ ਦੇ ਨੇ ਰਹਿਣ ਵਾਲੇ, ਹਾਂ।
ਹੁਣ ਕਾਨੂੰਨੀ ਤਰੀਕੇ ਨਾਲ ਤੁਸੀਂ ਕਾਰਵਾਈ ਕਰ ਰਹੇ ਹੋ?
ਬਸ ਪੋਸਟਮਾਰਟਮ ਕਰਾਵਾਂਗੇ ਤੇ ਪੋਸਟਮਾਰਟਮ ਕਰਾ
ਜਿਹੜੇ ਇਹ ਰੋਡ ਦੇ ਉੱਤੇ ਆਏ ਸੀ, ਸਮਝਾਤਾ ਜੀ ਉਹਨਾਂ ਨੂੰ?
ਹਾਂਜੀ ਹਾਂਜੀ, ਇਹਨਾਂ ਨੂੰ ਸਮਝਾਇਆ, ਸਮਝਾ ਬੁਝਾ ਕੇ ਹੁਣ ਆਪਾਂ ਜਿਹੜੀ ਹੈ ਉੱਥੇ ਜਾ ਰਹੇ ਹਾਂ ਲੈ ਕੇ ਪੋਸਟਮਾਰਟਮ ਲਈ ਬੋਡੀ ਸਿਵਲ ਹਸਪੀਟਲ ਖਰੜ।
ਕਿਹੜੀ ਜਗ੍ਹਾ ਜੀ ਇਹ ਜਗ੍ਹਾ ਕਿਹੜੀ ਹੈ?
ਇਹ ਇਕੋ ਸਿਟੀ ਵਨ ਹੈ ਜੀ।
ਠੀਕ।
ਹਾਂਜੀ।